ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਕੀ ਸਾਜੀ ਜਮਾਲੀ ਸਾਧ ਸੰਗਤ ਜੀ, ਆਓ ਉਹ ਇਤਿਹਾਸ ਸਰਵਣ ਕਰਦੇ ਹਾਂ ਜਦ ਬਾਦਸ਼ਾਹ ਸਿਕੰਦਰ ਲੋਧੀ ਨੇ ਭਗਤ ਕਬੀਰ ਜੀ ਨੂੰ ਇੱਕ ਹਾਥੀ ਅੱਗੇ ਸੁੱਟਵਾਇਆ ਸੀ। ਬਾਦਸ਼ਾਹ ਸਿਕੰਦਰ ਲੋਧੀ ਨੇ ਭਗਤ ਕਬੀਰ ਜੀ ਨੂੰ ਪਹਿਲਾਂ ਵੀ ਦੋ ਵਾਰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਭਗਤ ਕਬੀਰ ਜੀ ਪਰਮਾਤਮਾ ਦੀ ਕਿਰਪਾ ਦੇ ਨਾਲ ਬਚ ਗਏ। ਬਾਦਸ਼ਾਹ ਨੇ ਫਿਰ ਹੁਕਮ ਦਿੱਤਾ, ਜਾਓ ਕਬੀਰ ਨੂੰ ਫੜ ਕੇ ਲਿਆਓ, ਕਦੀ ਨਹੀਂ ਹੋ ਸਕਦਾ ਕਿ ਉਹ ਬਚ ਜਾਏ। ਜੇ ਅੱਜ ਮੈਂ ਕਬੀਰ ਨੂੰ ਨਾ ਮਾਰ ਸਕਿਆ ਤਾਂ ਕੱਲ੍ਹ ਨੂੰ ਸਾਰੇ ਰਾਜ ਵਿੱਚ ਬਗਾਵਤ ਹੋ ਜਾਵੇਗੀ। ਬਾਦਸ਼ਾਹ ਦੇ ਵਜ਼ੀਰ ਸਲਾਹਕਾਰ, ਕਾਂਸ਼ੀ ਨਗਰ ਦਾ ਕੋਤਵਾਲ ਅਤੇ ਪਿਆਦੇ ਪਹਿਲੀਆਂ ਦੋਹਾਂ ਸ਼ਕਤੀਆਂ ਨੂੰ ਦੇਖ ਕੇ ਡਰ ਗਏ ਸਨ। ਹੁਣ ਉਹ ਕਿਸੇ ਕੀਮਤ ਤੇ ਕਬੀਰ ਜੀ ਨੂੰ ਫੜਨਾ ਨਹੀਂ ਸਨ ਚਾਹੁੰਦੇ, ਪਰ ਬਾਦਸ਼ਾਹ ਬਜਿੰਦ ਸੀ, ਆਖਰ ਉਹਨਾਂ ਨੂੰ ਕਬੀਰ ਜੀ ਨੂੰ ਫੜਨਾ ਪਿਆ। ਇਸ ਵਾਰ ਬਾਦਸ਼ਾਹ ਨੇ ਕਬੀਰ ਵਾਸਤੇ ਇਹ ਸਜ਼ਾ ਮੁਕਰਰ ਕੀਤੀ ਕਿ ਕਬੀਰ ਜੀ ਨੂੰ ਮਸਤ ਹਾਥੀ ਅੱਗੇ ਸੁੱਟਿਆ ਜਾਏ। ਹਾਥੀ ਸ਼ਰਾਬੀ ਹੋਵੇਗਾ। ਜਦੋਂ ਸੰਗਲਾਂ ਨਾਲ ਜਕੜਿਆ ਹੋਇਆ ਕਬੀਰ ਉਸ ਦੇ ਅੱਗੇ ਪਿਆ ਹੋਵੇਗਾ ਤਾਂ ਹਾਥੀ ਉਸ ਨੂੰ ਲਿਤਾੜ ਕੇ ਹੀ ਮਾਰ ਸੁੱਟੇਗਾ। ਇਸੇ ਤਰ੍ਹਾਂ ਹੀ ਕੀਤਾ। ਬਾਦਸ਼ਾਹ ਦੇ ਹੁਕਮ ਨਾਲ ਮਸਤ ਤੇ ਖੂਨੀ ਹਾਥੀ ਨੂੰ ਸ਼ਰਾਬ ਪਿਲਾਈ ਗਈ। ਜਦੋਂ ਸ਼ਰਾਬ ਨਾਲ ਅੰਨ੍ਹਾ ਹੋ ਗਿਆ ਤਾਂ ਉਸ ਨੂੰ ਬਾਜ਼ਾਰ ਵਿੱਚ ਲਿਆ ਕੇ ਇੱਕ ਖੁੱਲ੍ਹੀ ਥਾਂ ਖੜ੍ਹਾ ਕੀਤਾ ਗਿਆ। ਦੂਰ ਦੂਰ ਲੋਕ ਪਿੜ ਬੰਨ੍ਹ ਕੇ ਖਲੋ ਗਏ। ਉਸ ਸਾਰੀ ਘਟਨਾ ਬਾਰੇ ਕਬੀਰ ਜੀ ਆਪ ਫਰਮਾਉਂਦੇ ਹਨ। ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੋਪ ਮੂੰਡ ਮਹਿ ਮਾਰਿਓ। ਹਸਤ ਭਾਗ ਕੈ ਚੀਸਾ ਮਾਰੈ, ਯਾ ਮੂਰਤ ਕੈ ਹਉ ਬਲਿਹਾਰੈ। ਆਹੇ ਮੇਰੇ ਠਾਕੁਰ ਤੁਮਰਾ ਜੋਰ, ਕਾਜੀ ਬਕਬੋ ਹਸਤੀ ਤੋਰ। ਰਹਾਉ। ਰੇ ਮਹਾਵਤ ਤੁਝ ਡਾਰੋ ਕਾਟ, ਇਸੇ ਤਰਾਵੋ ਘਾਲੋ ਸਾਟ। ਹਸਤ ਨ ਤੋਰੈ ਧਰੈ ਧਿਆਨ, ਵਾ ਕੈ ਹਿਰਦੈ ਬਸੇ ਭਗਵਾਨ। ਕਿਆ ਅਪਰਾਧ ਸੰਤ ਹੈ ਕੀਨਾ, ਦੀ ਬਾਂਧ ਪੋਟ ਕੁੰਚਰ ਕਉ ਦੀਨਾ। ਕੁੰਚਰ ਪੋਟ ਲੈ ਲੈ ਨਮਸਕਾਰੈ, ਬੂਝੀ ਨਹੀਂ ਕਾਜੀ ਅੰਧਿਆਰੈ। ਤੀਨ ਬਾਰ ਪਤੀਆਂ ਭਰ ਲੀਨਾ, ਮਨ ਕਠੋਰ ਅਜਹੂ ਨ ਪਤੀਨਾ। ਕਹਿ ਕਬੀਰ ਹਮਰਾ ਗੋਬਿੰਦ, ਚੌਥੇ ਪਦ ਮੈਂ ਜਨ ਕੀ ਜਿੰਦ। ਭਗਤ ਕਬੀਰ ਜੀ ਆਪਣੀ ਜੀਵਨ ਘਟਨਾ ਨੂੰ ਆਪ ਹੀ ਇਉਂ ਫਰਮਾਉਂਦੇ ਹਨ। ਹੱਥ ਬੰਨ੍ਹ ਪੈਰ ਜਦੋਂ ਹਾਥੀ ਦੇ ਅੱਗੇ ਸੁੱਟਿਆ ਤਾਂ ਹਾਥੀ ਚੀਕਾਂ ਮਾਰਦਾ ਹੋਇਆ ਭੱਜਾ ਮੇਰੇ ਵੱਲ ਆਇਆ। ਉਸ ਦੀਆਂ ਚੀਕਾਂ ਉੱਚੀਆਂ ਸਨ। ਹਾਥੀ ਦਾ ਆਉਣਾ ਦੇਖ ਕੇ ਮੈਂ ਪ੍ਰਸੰਨ ਚਿੱਤ ਕਿਹਾ, ਹੇ ਭਗਵਾਨ, ਮੈਂ ਤੇਰੀ ਇਸ ਮੂਰਤੀ ਤੋਂ ਬਲਿਹਾਰ ਜਾਂਦਾ ਹਾਂ। ਭਾਵ ਕਿ ਹਾਥੀ ਨਹੀਂ, ਪ੍ਰਤੱਖ ਭਗਵਾਨ ਹੀ ਮੂਰਤੀਮਾਨ ਹੋ ਕੇ ਆਇਆ ਹੈ। ਵਾਹ ਮੇਰੇ ਮਾਲਕਾ, ਤੇਰਾ ਜ਼ੋਰ ਕਿੰਨਾ ਹੈ। ਦੇਖੋ ਨਾ, ਕਾਜੀ ਕਿੰਨਾ ਕ੍ਰੋਧਵਾਨ ਹੋ ਕੇ ਗੁੱਸੇ ਨਾਲ ਆਖ ਰਿਹਾ ਹੈ, ਹਾਥੀ ਅੱਗੇ ਤੋਰੋ। ਉਹ ਇਹ ਵੀ ਆਖਦਾ ਹੈ, ਹੇ ਮਹਾਵਤ, ਕਬੀਰ ਨੂੰ ਮਾਰ ਸੁੱਟ। ਪਰ ਪਸ਼ੂ ਰੂਪ ਹਾਥੀ ਨੇ ਕਬੀਰ ਜੀ ਨੂੰ ਨਮਸਕਾਰ ਕੀਤੀ। ਉਸਨੇ ਸੁੰਡ ਨਾਲ ਸਤਿਕਾਰਿਆ ਤੇ ਆਪਣਾ ਪੈਰ ਕਬੀਰ ਦੇ ਸਰੀਰ ਉੱਤੇ ਨਾ ਰੱਖਿਆ। ਹਾਥੀ ਨੂੰ ਮਹਾਵਤ ਨੇ ਕੁੰਡਾ ਮਾਰ ਕੇ ਇਸ਼ਾਰਾ ਕੀਤਾ ਕਿ ਉਹ ਕਬੀਰ ਜੀ ਨੂੰ ਲਿਤਾੜੇ, ਪਰ ਹਾਥੀ ਤਾਂ ਕਬੀਰ ਅੱਗੇ ਮੱਥਾ ਟੇਕਦਾ ਸੀ। ਜਦ ਦੋ ਤਿੰਨ ਕੁੰਡੇ ਮਾਰੇ ਤਾਂ ਹਾਥੀ ਨੂੰ ਗੁੱਸਾ ਚੜ੍ਹ ਗਿਆ। ਉਹ ਪਾਗਲ ਹੋ ਕੇ ਜੋਸ਼ ਨਾਲ ਪਿੱਛੇ ਮੁੜ ਪਿਆ ਅਤੇ ਉੱਧਰ ਗਿਆ ਜਿੱਧਰ ਕਾਜੀ ਮੁੱਲਾ ਤੇ ਸਰਕਾਰੀ ਪਿਆਦੇ ਸਨ। ਉਹਨਾਂ ਨੂੰ ਜਾ ਲਿਤਾੜਿਆ, ਭਾਵ ਕਿ ਕਬੀਰ ਜੀ ਦੇ ਵੈਰੀਆਂ ਦੇ ਗਲ ਜਾ ਪਿਆ। ਤਿੰਨ ਚਾਰ ਕਾਜੀ ਮਾਰ ਸੁੱਟੇ, ਪਿਆਦੇ ਲਿਤਾੜੇ ਤੇ ਮਹਾਵਤ ਨੂੰ ਧਰਤੀ ਉੱਤੇ ਸੁੱਟ ਕੇ ਬੇਮੁਹਾਰਾ ਹੋ ਕੇ ਜੰਗਲ ਨੂੰ ਭੱਜ ਗਿਆ। ਸ਼ਾਹੀ ਰਾਖੇ ਡਰ ਗਏ। ਸਭ ਨੇ ਕਿਹਾ, ਕਬੀਰ ਜੀ ਦੀ ਸ਼ਕਤੀ ਭਗਤੀ ਪ੍ਰਗਟ ਹੋਈ ਹੈ, ਆਪ ਭਗਵਾਨ ਪ੍ਰਗਟ ਹੋਏ ਹਨ, ਜ਼ਰੂਰ ਹੀ ਕੋਈ ਪਰਲੋ ਆਵੇਗੀ। ਕਬੀਰ ਦੇ ਦੋਖੀ ਭੈਭੀਤ ਹੋਏ ਬਾਦਸ਼ਾਹ ਸਿਕੰਦਰ ਲੋਧੀ ਕੋਲ ਪੁੱਜੇ। ਉਹਨਾਂ ਨੇ ਕਾਹਲੀ ਕਾਹਲੀ ਸਾਰੀ ਵਾਰਤਾ ਆਖ ਸੁਣਾਈ। ਇਹ ਕੁਝ ਸੁਣ ਕੇ ਸਿਕੰਦਰ ਲੋਧੀ ਦਾ ਮਨ ਡਰ ਗਿਆ। ਉਹ ਵੀ ਘਬਰਾ ਗਿਆ। ਉਸਨੇ ਕਾਹਲੀ ਨਾਲ ਘਬਰਾ ਕੇ ਕਿਹਾ, ਛੇਤੀ ਕਰੋ, ਕਬੀਰ ਨੂੰ ਮੇਰੇ ਪਾਸ ਲਿਆਓ। ਕਬੀਰ ਜੀ ਗੰਗਾ ਕਿਨਾਰੇ ਬੈਠ ਕੇ ਸਮਾਧੀ ਲਾਈ ਬੈਠੇ ਸਨ। ਉਹਨਾਂ ਦੀ ਸੁਰਤ ਪਰਮਾਤਮਾ ਨਾਲ ਜੁੜੀ ਹੋਈ ਸੀ। ਉਹ ਇੱਕ ਰਸ ਰਾਮ ਨਾਮ ਦਾ ਸਿਮਰਨ ਕਰੀ ਜਾਂਦੇ ਸਨ। ਉਸ ਵੇਲੇ ਬਾਦਸ਼ਾਹ ਦੇ ਨਫਰ ਪੁੱਜੇ। ਹੁਣ ਉਹਨਾਂ ਦੇ ਹੱਥ ਨਾ ਕੋਈ ਸ਼ਾਹੀ ਪਰਵਾਨਾ ਸੀ ਅਤੇ ਨਾ ਰੱਸੇ ਸੰਗਲ। ਉਹ ਘਬਰਾਏ ਹੋਏ ਸਨ। ਕੁਝ ਚਿਰ ਪਿੱਛੋਂ ਕਬੀਰ ਜੀ ਨੇ ਨੇਤਰ ਖੋਲ੍ਹੇ ਤਾਂ ਉਹਨਾਂ ਨਫਰਾਂ ਵੱਲ ਦੇਖ ਕੇ ਕਬੀਰ ਸਾਹਿਬ ਬੋਲੇ, ਕਿਉਂ ਭਾਈ ਰਾਮਜਨੋ, ਹੁਣ ਬਾਦਸ਼ਾਹ ਦਾ ਕੀ ਹੁਕਮ ਹੈ ਕਿ ਉਹ ਅਸਾਂ ਨੂੰ ਸੱਦਦੇ ਹਨ? ਹਾਂ ਮਹਾਰਾਜ, ਬਾਦਸ਼ਾਹ ਸਲਾਮਤ ਆਪ ਨੂੰ ਯਾਦ ਕਰਦੇ ਹਨ। ਉਹਨਾਂ ਨੇ ਹੀ ਅਸਾਂ ਨੂੰ ਭੇਜਿਆ ਹੈ। ਤੁਸਾਂ ਨੇ ਬੁੱਝ ਲਿਆ, ਆਪ ਸੱਚਮੁੱਚ ਹੀ ਅੰਤਰਜਾਮੀ ਹੋ। ਨਫਰਾਂ ਨੇ ਅੱਗੋਂ ਹੱਥ ਜੋੜ ਕੇ ਉੱਤਰ ਦਿੱਤਾ। ਹੁਣ ਕਿਹੜੀ ਹੋਰ ਸਜ਼ਾ ਦੇਣੀ ਚਾਹੁੰਦੇ ਹਨ?
ਕਬੀਰ ਜੀ ਨੇ ਮੁੜ ਪੁੱਛਿਆ, ਮਹਾਰਾਜ, ਆਪ ਨੂੰ ਸਜ਼ਾ ਦੇਣ ਵਾਸਤੇ ਨਹੀਂ, ਸਗੋਂ ਆਪ ਪਾਸੋਂ ਮੁਆਫੀ ਮੰਗਣ ਵਾਸਤੇ ਬਾਦਸ਼ਾਹ ਸਲਾਮਤ ਦਾ ਬੋਲ ਹੈ ਕਿ ਉਹਨਾਂ ਪਾਸੋਂ ਭੁੱਲ ਹੋਈ ਹੈ, ਉਹ ਡਰ ਗਏ ਹਨ। ਆਪ ਚਲੋ, ਹੁਣ ਆਪ ਦਾ ਸਤਿਕਾਰ ਕਰਨਗੇ। ਅਸਾਂ ਸਾਧੂਆਂ ਦਾ ਕੌਣ ਸਤਿਕਾਰ ਕਰਦਾ ਹੈ? ਇਹ ਤਾਂ ਮੇਰੇ ਰਾਮ ਦੀ ਲੀਲਾ ਹੈ। ਧੰਨ ਹੋ ਮੇਰੇ ਰਾਮ, ਮੈਂ ਬਲਿਹਾਰੇ ਜਾਵਾਂ। ਕਬੀਰ ਜੀ ਆਸਣ ਤੋਂ ਉੱਠੇ ਅਤੇ ਬਾਦਸ਼ਾਹ ਸਿਕੰਦਰ ਲੋਧੀ ਕੋਲ ਪੁੱਜੇ। ਜਦੋਂ ਸਾਹਮਣੇ ਗਏ ਤਾਂ ਬਾਦਸ਼ਾਹ ਕਾਹਲੀ ਨਾਲ ਉੱਠ ਕੇ ਅੱਗੇ ਹੋ ਕੇ ਮਿਲਿਆ। ਬਾਦਸ਼ਾਹ ਨਿਹਾਲ ਹੋ ਗਿਆ। ਉਸ ਨੇ ਸਾਰਿਆਂ ਦੇ ਸਾਹਮਣੇ ਗੱਜ ਕੇ ਕਿਹਾ, ਕਾਜੀ ਅਤੇ ਮੁੱਲਾਂ ਨੇ ਐਵੇਂ ਹੀ ਆਪ ਦੀ ਸ਼ਿਕਾਇਤ ਕੀਤੀ। ਤੁਸੀਂ ਤਾਂ ਕੋਈ ਵਲੀ ਹੋ, ਖੁਦਾ ਤੁਸਾਂ ਦੇ ਸਾਥ ਹੈ, ਬੰਦੇ ਨੂੰ ਮੁਆਫ ਕਰਨਾ। ਕਬੀਰ ਜੀ ਨੇ ਬਾਦਸ਼ਾਹ ਨੂੰ ਉਪਦੇਸ਼ ਕੀਤਾ, ਉਸ ਨੂੰ ਨਸੀਹਤ ਕੀਤੀ ਕਿ ਉਹ ਅੱਗੇ ਤੋਂ ਪਰਜਾ ਨਾਲ ਚੰਗਾ ਸਲੂਕ ਰੱਖੇ। ਮੁੱਲਾਂ ਕਾਜੀ ਦਰਬਾਰੀਆਂ ਦੇ ਆਖੇ ਲੱਗ ਕੇ ਕਿਸੇ ਸਾਧ ਫਕੀਰ ਜਾਂ ਰੱਬ ਭਗਤ ਨੂੰ ਤੰਗ ਨਾ ਕਰੇ। ਬਾਦਸ਼ਾਹ ਦੇ ਪੈਰੀਂ ਡਿੱਗਣ ਅਤੇ ਤਿੰਨਾਂ ਹੀ ਭਿਆਨਕ ਸਜ਼ਾਵਾਂ ਤੋਂ ਬਚ ਜਾਣ ਦੇ ਕਾਰਨ ਸਾਰੇ ਸ਼ਹਿਰ ਵਿੱਚ ਕਬੀਰ ਜੀ ਦੀ ਬਹੁਤ ਸੋਭਾ ਹੋਈ। ਕਾਜ਼ੀਆਂ ਤੇ ਪੰਡਤਾਂ ਦੇ ਘਰੀਂ ਸੋਗ ਪੈ ਗਿਆ। ਮਾਈ ਲੋਈ ਤੇ ਕਮਾਲਾ ਦੇਖ ਸੁਣ ਕੇ ਵੀ ਪ੍ਰਸੰਨ ਹੋਏ। ਉਹਨਾਂ ਦੀ ਜਨਮ ਜਨਮ ਦੀ ਭੁੱਖ ਮਿਟ ਗਈ। ਭਗਤ ਕਬੀਰ ਮਲਾਹ ਬਣ ਗਏ, ਜੋ ਨਾਮ ਰੂਪੀ ਬੇੜੇ ਤੋਂ ਲੋਕਾਂ ਨੂੰ ਸਵਾਰ ਕਰਕੇ ਭਵ ਸਾਗਰ ਤੋਂ ਤਾਰਦੇ ਰਹੇ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਤੁਸੀਂ ਚਾਹੁੰਦੇ ਹੋ ਇਤਿਹਾਸ ਦੀਆਂ ਹੋਰ sakhiyaa, itihaas ਸਟੋਰੀਆਂ ਆਪ ਜੀ ਸਾਹਮਣੇ ਰੱਖੀਆਂ ਜਾਣ, ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਨੂੰ, ਸੱਜਣਾ ਬੇਲੀਆਂ ਨੂੰ, ਜੋ ਇਤਿਹਾਸ ਦੀ ਸੋਝੀ ਰੱਖਦੇ ਹਨ, ਉਹਨਾਂ ਨੂੰ ਭੇਜੀਆਂ ਜਾਣ, ਤਾਂ ਜੋ ਗੁਰੂ ਦਾ ਇਤਿਹਾਸ, ਗੁਰੂ ਦੀ ਜੀਵਨੀ, ਗੁਰੂ ਭਗਤਾਂ ਦੀ ਜੀਵਨੀ ਤੁਹਾਡੇ ਤੱਕ ਪਹੁੰਚ ਸਕੇ, ਸਮਝ ਆ ਸਕੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।